ਉਹ ਕਹਿੰਦੇ ਗੋਰਿਆਂ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਤੇ ਦਫਾ ਲਾ ਕੇ, ਹੋ ਲਾ ਕੇ ਬਈ ਤਿੰਨ ਸੌ ਦੋ ਦੀ ਤੇ ਫਾਂਸੀ ਵਾਲੀ ਸਜ਼ਾ ਕਰਤੀ ਜੀ ਗੋਰੇ ਜੱਜ ਨੇ। ਹੋ ਜੱਜ ਨੇ ਸੁਣਾਤਾ ਫੈਸਲਾ, ਸੁਣ ਸੁਣ ਬੋਲੇ ਸੂਰਮਾ। ਜਿਹੜਾ ਹੁਣ ਅਗਲਾ ਗੀਤ ਗਾਣ ਜਾ ਰਹੇ ਹਾਂ, ਇਹਦੇ ਵਿੱਚ ਜ਼ਿਆਦਾਤਰ ਭਗਤ ਸਿੰਘ ਦੀ ਗੱਲ ਐਵੇਂ ਕੀਤੀ ਗਈ ਹੈ ਕਿ ਜਦੋਂ ਭਗਤ ਸਿੰਘ ਨੂੰ ਮੁਕੱਦਮਾ ਹੁੰਦਾ, ਜਦੋਂ ਉਹ ਅਸੈਂਬਲੀ ਦੇ ਵਿੱਚ ਬੰਬ ਸੁੱਟਦੇ ਆ, ਔਰ ਬੰਬ ਨਹੀਂ ਸੀਗੇ ਵੈਸੇ, ਨੋਰਮਲ ਜਿਹਨੂੰ ਆਪਾਂ ਸਮੋਕ ਮੋਕ ਗ੍ਰਨੇਡ ਕਹਿ ਦਿੰਦੇ ਹਾਂ ਉਹ ਸੀਗੇ, ਜਸਟ ਇੱਕ ਜਾਗਰੂਕਤਾ ਕਰਨ ਵਾਸਤੇ ਕਿ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਉਹਨਾਂ ਨੇ ਕੀਤਾ ਸੀਗਾ। ਜਦੋਂ ਉਹਨਾਂ ਤੇ ਮੁਕੱਦਮਾ ਲੱਗਦਾ ਤੇ ਕਈ ਬੁੱਕਾਂ ਦੇ ਵਿੱਚ ਬਹੁਤ ਕੁਝ ਲਿਖਿਆ, ਪਰ ਅਸਲ ਦੇ ਵਿੱਚ ਕਹਾਣੀ ਇਹ ਸੀਗੀ ਕਿ ਭਗਤ ਸਿੰਘ ਜੀ ਨੇ ਆਪ ਹੀ ਮਨਾ ਕਰਤਾ ਸੀਗਾ ਕਿ ਸਾਡਾ ਮੁਕੱਦਮਾ ਨਾ ਲੜਿਆ ਜਾਵੇ, ਕੋਈ ਵਕੀਲ ਨਹੀਂ ਕਰਨਾ ਸੀ, ਅਸੀਂ ਸਾਡੀ ਅਸੀਂ ਇੱਕ ਰਸਤਾ ਤੈਅ ਕਰ ਲਿਆ, ਉਹ ਫਾਂਸੀ ਦਾ ਤੇ ਅਸੀਂ ਉੱਥੇ ਹੀ ਜਾਣਾ। ਉਹਦੇ ਵਿੱਚ ਦੱਸਦੇ ਆ, ਹੋ ਕਹਿੰਦੇ ਗੋਰਿਆਂ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਤੇ ਦਫਾ ਲਾ ਕੇ, ਹੋ ਲਾ ਕੇ ਬਈ ਤਿੰਨ ਸੌ ਦੋ ਦੀ ਤੇ ਫਾਂਸੀ ਵਾਲੀ ਸਜ਼ਾ ਕਰਤੀ ਜੀ ਗੋਰੇ ਜੱਜ ਨੇ। ਹੋ ਜੱਜ ਨੇ ਸੁਣਾਤਾ ਫੈਸਲਾ, ਸੁਣ ਸੁਣ ਬੋਲੇ ਸੂਰਮਾ ਮੱਖਣਾ, ਹੋ ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ ਰੱਖਣਾ, ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ ਰੱਖਣਾ, ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ ਰੱਖਣਾ। ਮਾਂ ਦੀ ਗੱਲ ਦੱਸੀ ਗਈ ਹੈ ਹੁਣ ਅੱਗੇ। ਹੋ ਮੁਲਾਕਾਤ ਨੂੰ ਜਦੋਂ ਮਾਂ ਆਈ ਬਈ, ਮੁਲਾਕਾਤ ਨੂੰ ਮੁਲਾਕਾਤ ਨੂੰ ਜਦੋਂ ਮਾਂ ਆਈ ਸੈਂਟਰ ਲਾਹੌਰ ਜੇਲ੍ਹ ਵਿੱਚ, ਪਿੱਛੇ ਸਿੱਖਾਂ ਦੇ ਸਿੱਖਾਂ ਦੇ ਭਗਤ ਸਿੰਘ ਦੇਖ ਕੇ ਅੱਖੀਆਂ 'ਚ ਪਾਣੀ ਆ ਗਿਆ ਜੀ। ਵੇਖ ਮਾਂ ਨੂੰ, ਮਾਂ ਨੂੰ ਭਗਤ ਸਿੰਘ ਬੋਲਦਾ, ਕਿਹੜੀ ਗੱਲੋਂ ਹੰਝੂ ਕੇਰਦੀ ਨੀ, ਰੱਖ ਹੌਸਲਾ ਹੌਸਲਾ ਡੁਲਾਣਾ ਚਿੱਤ ਅੰਮੀਏ, ਥਾਪੀ ਦੇ ਕੇ ਭਗਤ ਸਿੰਘ ਨੂੰ ਬੋਲ ਕੇ, ਦੇਸ਼ ਨੂੰ ਆਜ਼ਾਦ ਕਰਨਾ ਜੀ ਖੂਨ ਡੋਲ ਕੇ, ਦੇਸ਼ ਨੂੰ ਆਜ਼ਾਦ ਕਰਨਾ ਜੀ ਖੂਨ ਡੋਲ ਕੇ, ਦੇਸ਼ ਨੂੰ ਆਜ਼ਾਦ ਕਰਨਾ ਜੀ ਖੂਨ ਡੋਲ ਕੇ।
ਪਿਤਾ ਜਦੋਂ ਮਿਲਣ ਜਾਂਦੇ ਆ, ਹੱਕ ਪੈ ਗਈ ਕਿਸ਼ਨ ਸਿੰਘ ਬਾਪ ਨੂੰ ਬਈ, ਹੱਕ ਪੈ ਗਈ, ਹੱਕ ਪੈ ਗਈ ਕਿਸ਼ਨ ਸਿੰਘ ਬਾਪ ਨੂੰ, ਲਾਲ ਨਾਲ ਮੁਲਾਕਾਤ ਦੇ ਦਵੇ ਹੌਸਲਾ, ਹੌਸਲਾ ਭਰੋਸੇ ਸਿਰ ਲਾਲ ਦਾ, ਡੋਲ ਨਾ ਤੂੰ ਜਾਵੀਂ ਬੱਚਿਆ ਵੇ ਰੀਤ ਆਪਣੀ, ਆਪਣੀ ਦੇਸ਼ ਲਈ ਮਰਨਾ ਮਾਡਲੇ ਦੀ ਪੁੱਛ ਜੇਲ੍ਹ ਵਿੱਚ ਜਿੱਥੇ ਤੇਰਾ ਸੀ, ਤੇਰਾ ਸੀ ਅਜੀਤ ਸਿੰਘ ਚਾਚਾ ਦੇਸ਼ ਲਈ ਸ਼ਹੀਦ ਹੋ ਗਿਆ ਹੱਸ ਕੇ। ਉਹ ਕੌਮ ਲਈ ਕਿੰਜ ਮਾਰਨਾ ਜੀ ਗਿਆ ਦੱਸ ਕੇ, ਕੌਮ ਲਈ ਕਿੰਜ ਮਾਰਨਾ ਜੀ ਗਿਆ ਦੱਸ ਕੇ, ਕੌਮ ਲਈ ਕਿੰਜ ਮਾਰਨਾ ਜੀ ਗਿਆ ਦੱਸ ਕੇ। ਮੁਲਾਕਾਤ ਦਾ ਟਾਈਮ ਖਤਮ ਹੋ ਗਿਆ। ਹੋ ਘੰਟੀ ਵੱਜ ਗਈ, ਮੁਲਾਕਾਤ ਟੁੱਟ ਗਈ ਬਈ, ਘੰਟੀ ਵੱਜ ਗਈ, ਘੰਟੀ ਵੱਜ ਗਈ, ਮੁਲਾਕਾਤ ਟੁੱਟ ਗਈ। ਕੱਢ ਲਿਆ ਕੋਟੜੇ ਚੋਂ ਭਗਤ ਸਿੰਘ ਨੂੰ, ਸਿੰਘ ਨੂੰ ਲਾ ਲਿਆ ਮੋਰੇ ਗੋਰਿਆਂ ਦੀ ਗਾਰਦ ਨੇ, ਜਾਂਦੇ ਸ਼ੇਰ ਨੇ, ਸ਼ੇਰ ਨੇ ਮਾਰਿਆ ਨਾਰਾ ਇਨਕਲਾਬ ਜਿੰਦਾਬਾਦ ਦਾ ਜੀ, ਫਾਂਸੀ ਦੇਤਾ, ਦੇਤਾ ਭਗਤ ਸਿੰਘ ਸੂਰਮਾ ਮਰ ਜਾਣੇ ਪਾਪੀ ਰੋਣਿਆ ਰਾਣਾ। ਉਹ ਵਰਤ ਥਰੀਕੇ ਵਾਲੇ ਆਵੇ ਗਿਆ ਪਾਣਾ, ਵਰਤ ਥਰੀਕੇ ਵਾਲੇ ਆਵੇ ਗਿਆ ਪਾਣਾ, ਉਹ ਵਰਤ ਥਰੀਕੇ ਵਾਲੇ ਆਵੇ ਗਿਆ ਪਾਣਾ।